ਸਰ VOTING ਨੂੰ ਲੈ ਕੇ ਕੀ ਕੀ ਤੁਹਾਡੇ ਵੱਲੋਂ ਪਰਾਲੇ ਕੀਤੇ ਜਾ ਰਹੇ ਨੇ ਕੀ ਲੋਕਾਂ ਨੂੰ ਤੁਸੀਂ ਇਸ ਬਾਰੇ ਵੀ ਕਹਿਣਾ ਚਾਹੁੰਦੇ ਹੋ ਜੀ ਵੋਟਾਂ ਬਾਰੇ ਕਿ ਕੀ ਜਾਗਰੂਤ ਕਰਾਤੀ ਜਿਵੇਂ ਤੁਹਾਨੂੰ ਪਤਾ ਹੈ ਕਿ 1 ਜੂਨ ਨੂੰ ਸਾਡੇ ਜੋ ਲੋਕ ਸਭਾ ਦੀਆਂ ਵੋਟਾਂ ਪੰਜਾਬ ਦੇ ਵਿੱਚ ਪੈਣ ਜਾਣੀਆਂ ਨੇ ਸੋ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਜੋ ਗਾਈਡਲਾਈਨਸ ਜਿਹੀਆਂ ਆਇਆ ਕਿਉਂਕਿ ਧੂਨ ਮਹੀਨੇ ਦੇ ਵਿੱਚ ਗਰਮੀ ਕਾਫੀ ਹੋ ਜਾਂਦੀ ਹੈ ਸੋ ਉਹਦੇ ਵਿੱਚ ਅਸੀਂ ਹਰ ਇੱਕ ਪੋਲਿੰਗ ਸਟੇਸ਼ਨ ਤੇ ਬੜੇ ਬੜੇ ਪੱਤਰ ਜੇ ਤਿਆਰੀਆਂ ਕੀਤੀਆਂ ਨੇ ਕਿਉਂਕਿ ਲੋਕਾਂ ਨੇ ਗਰਮੀ ਦੇ ਵਿੱਚ ਆਣਾ ਹੈਗਾ ਤੇ ਉਹਦੇ ਵਾਸਤੇ ਉਹਨਾਂ ਨੇ ਅਸੀਂ ਸ਼ੀਲ ਦਾ ਪ੍ਰਬੰਧ ਕੀਤਾ ਹਰ ਪੁਲਿਸ ਸਟੇਸ਼ਨ ਤੇ ਉਸ ਤੋਂ ਇਲਾਵਾ ਜਿੱਥੇ ਕਿਤੇ ਇਹਨਾਂ ਦੀਆਂ ਪੁਲਿੰਟੇ ਕਿਤੇ ਜ਼ਿਆਦਾ ਰਸ਼ ਹੋ ਜਾਂਦਾ ਲੱਗਦਾ ਹੈਗਾ ਉੱਥੇ ਅਸੀਂ ਜਿਹੜਾ ਸ਼ੇਡ ਹੈਗਾ ਟੈਂਟ ਦਾ ਉਹ ਵੀ ਅਰੇਂਜ ਕੀਤਾ ਹੈਗਾ ਉਸ ਤੋਂ ਇਲਾਵਾ ਕੋਈ ਲੇਡੀਜ਼ ਹੈਗੀਆਂ ਨੇ ਉਹਨਾਂ ਦੇ ਛੋਟੇ ਬੱਚੇ ਵੀ ਨਾਲ ਆਦੇ ਹੈਗੇ ਨੇ ਉਹਨਾਂ ਵਾਸਤੇ ਰਸ਼ ਹੋਣ ਦੀ ਸੂਰਤ ਵਿੱਚ ਅਸੀਂ ਇੱਕ ਇੱਕ ਕਮਰਾ ਜਿਹੜਾ ਹੈਗਾ वेटिंग एरिया ਬਣਾਵਾਂਗੇ ਤਾਂ ਜੋ ਉੱਥੇ ਉਹ ਆਰਾਮ ਨਾਲ ਬੈਠ ਬੈਠ ਕੇ ਆਪਣਾ ਵਾਰੀ ਦਾ ਇੰਤਜ਼ਾਰ ਕਰਕੇ ਜਦੋਂ ਵਾਰੀ ਆਉਂਦੀ ਹੈ ਆਪਣੇ ਬੂਥ ਪਾ ਸਕਣ। ਸੋ ਇਹਦੇ ਵਿੱਚ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਨੇ ਉਹਨਾਂ ਦੀ ਸੂਹਤ ਵਾਸਤੇ ਵੀ ਅਸੀਂ ਜਿਹੜੇ 에ਅਰ ਕੂਲਰs ਹੈਗੇ ਨੇ ਉਹਨਾਂ ਦਾ ਪ੍ਰਬੰਧ ਵੀ ਕਰ ਰਹੇ ਹੈਗੇ ਆ। ਇੱਕ ਬਾਹਰ ਇੱਕ ਅੰਦਰ ਔਰ ਪੱਖੇ ਜਿਹੜੇ ਹੈਗੇ ਨੇ ਜਿੱਥੇ ਲਾਈਨਾਂ ਲੱਗਣਗੀਆਂ ਪੈਡਸਟਲ ਫੈਨ ਉਹ ਵੀ ਅਰੇਂਜ ਕਰ ਰਹੇ ਹੈਗੇ ਆ। ਪਰ ਜਿਹੜੇ ਬਜ਼ੁਰਗ ਨੇ ਜਿੰਨਾ ਕੋਤੁਰੇ ਨਹੀਂ ਜਾਂਦਾ ਉਹਨਾਂ ਵੱਤ ਕੀ ਸੂਹਤ ਹੈਗੀ ਹੈ। ਜਿਹੜੇ ਸਾਡੇ ਦੋ ਤਰ੍ਹਾਂ ਦੇ ਵੋਟਰਸ ਨੇ ਇੱਕ ਤਾਂ ਪੀਡਬਲਿਊਡੀ ਵੋਟਰਸ ਨੇ ਅ ਪਸੰਦ ਵਿਦ ਡਿਸੇਬਿਲਟੀ ਇੱਕ ਸਾਡੇ 85 ਪਲੱਸ ਵੋਟਰਸ ਹੈਗੇ ਆਪਾਂ ਕਿ ਕੀ ਇਹ ਪ੍ਰਾਲੇਖ ਕੀਤੇ ਜਾ ਰਹੇ ਨੇ ਜਿਹੜੇ ਅੱਜ ਇੱਥੇ ਆਏ ਤੁਹਾਨੂੰ ਕੰਟਰੋਲ ਲੱਗੇ ਅੱਜ ਏਸੀ 22 ਫੇਮਕਰਨ ਸਾਹਿਬ ਜੀ ਫੇਮਕਰਨ ਨੇ ਜੋ ਆਪਣੇ ਬਾਜਬਾਜੀ ਦੇਖਦੇ ਨੇ ਏਆਰਓ ਸਾਹਿਬ ਉਹਨਾਂ ਨੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਇੱਥੇ ਫੰਕਸ਼ਨ ਕੀਤਾ ਸੀ ਸਵੀਪ ਦਾ ਇਹਦਾ ਮੋਟੋ ਹੈ 70 ਪਾਰ 70% ਤੋਂ ਜ਼ਿਆਦਾ VOTING ਕਰਾਣੀ ਇੱਥੇ ਵੀ ਸਾਰੇ ਆਸ-ਪਾਸ ਦੇ ਏਰੀਆ ਦੇ ਸਕੂਲਾਂ ਨੇ ਉਹਨਾਂ ਦੇ ਪ੍ਰਿੰਸੀਪਲਸ ਨੇ ਪਾਰਟਿਸਿਪੇਟ ਕੀਤਾ ਬਹੁਤ ਹੀ ਵਧੀਆ ਫੰਕਸ਼ਨ ਹੋਇਆ ਤੁਸੀਂ ਦੇਖ ਹੀ ਰਹੇ ਹੋ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਨੁਸਾਰ ਇਹਨਾਂ ਨੇ ਸ੍ਰੀ ਲੋਕਾਂ ਨੂੰ SVEEP ਦੇ ਬਾਰੇ ਦੱਸਿਆ ਤੇ ਸੈਂਸਿਟਾਈਜ਼ ਕੀਤਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਹੋਏ ਆ VOTING ਦੇ ਲਈ ਇਸ ਬਾਰ ਜੋ ਹੈ ਡਿਸਟ੍ਰਿਕਟ ਦੇ ਵਿੱਚ ਸੱਤ ਪਰ ਬਾਅਦ ਵੀ VOTING ਸ਼ੁਰੂ ਹੋਈ ਕੋਈ ਵੋਟਰਾਂ ਵਾਲੇ ਦੇ ਨਾਲ ਸਰ ਕੋਈ ਵੋਟਰਾਂ ਨੂੰ ਕੋਈ ਸਹੂਲਤ ਵੀ ਦਿੱਤੀ ਜਾ ਰਹੀ ਹੈ ਹਾਂਜੀ ਵੋਟਰਾਂ ਨੂੰ ਜੋ ਵੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਅਨੁਸਾਰ ਸਹੂਤਾ ਸਹੂਤਾ ਦਿੱਤੀ ਜਾ ਰਹੀਆਂ ਜੀ ਔਰ ਕਿਉਂਕਿ ਉਸ ਦਿਨ ਗਰਮੀ ਹੋਤਾ ਹੈ ਇਸ ਕਰਕੇ ਅਸੀਂ ਛਬੀਨ ਸ਼ੇਡਸ ਜੋ ਵੀ ਰਿਕੁਆਇਰਮੈਂਟ ਹੋਏਗੀ ਉਹ ਪੂਰੀ ਕਰਾਂਗੇ ਡਿਸਟ੍ਰਿਕਟ ਦੇ ਵਿੱਚ ਇਸ ਵਾਰ ਅਸੀਂ ਹਰ ਕਾਂਸਟਿਟੂਐਂਸੀ ਵਾਈਜ਼ 20 ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ ਜੀ ਫੋਰ ਪਿੰਕ ਪੋਲਿੰਗ ਸਟੇਸ਼ਨ ਵੀ ਡਬਲ ਕਰ ਦਿੱਤੇ ਤੇ ਅਸੀਂ ਬਹੁਤ achhi facilities ਲੋਕਾਂ ਨੂੰ ਦੇਵਾਂਗੇ VOTING ਪਰ। ਥੈਂਕ ਯੂ। ਅੱਜ ਤੁਹਾਡੇ ਸਕੂਲ ਦੇ ਵਿੱਚ DC ਸਾਹਿਬ ਪਹੁੰਚੇ ਤੇ ਤੁਹਾਡੇ ਸਕੂਲ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਹੈ ਤੇ ਕੀ ਸਾਰਾ ਤੁਸੀਂ ਬੱਚਿਆਂ ਨੂੰ ਕਹਿਣਾ ਚਾਹੁੰਦੇ ਹੋ ਇਸ ਬਾਰੇ? ਸਤਿ ਸ਼੍ਰੀ ਅਕਾਲ ਜੀ। ਆਮ ਪਰਮਜੀਤ ਕੁਮਾਰ ਪ੍ਰਿੰਸੀਪਲ ਗੁਣਾਨੰਦ ਦੇ DAV ਪਬਲਿਕ ਸਕੂਲ ਬਿਕਵੀਨ। ਅੱਜ ਜਿਸੀ ਮਾਨਯੋਗ DC ਸਾਹਿਬ ਸੰਦੀਪ ਕੁਮਾਰ ਜੀ IAS ਉਹਨਾਂ ਦੇ ਆਦੇਸ਼ ਅਨੁਸਾਰ ਔਰ ਜੇ ਸਾਡੀ sweep team ਹੈ ਇਸ ਏਰੀਆ ਦੀ ਜ਼ੀਰੋ ਬਾਈ ਕੈਂਪ ਕਰਨਗੀ। ਉਹਨਾਂ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਮੱਕਾ ਜਿਹਦੇ ਵਿੱਚ ਅਸੀਂ ਸਾਰੇ ਵੋਟਰਸ ਨੂੰ ਜੋ ਇਸ ਏਰੀਆ ਦੇ ਵੋਟਰਸ ਨੇ ਉਹਨਾਂ ਨੂੰ ਜਾਗਰੂਕ ਕਰਨ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ। ਔਰ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਸਾਡੇ ਏਡੀਸੀ ਸਾਹਿਬ ਵਿਨਦਰਪਾਲ ਬਾਜਵਾ ਜੀ ਵਿਸ਼ੇਸ਼ ਤੌਰ ਤੇ ਆਏ। ਡੀਓ ਸਾਹਿਬ ਸੰਦੀਪ ਸੁਸ਼ੀਲ ਤੁਲੀ ਜੀ ਉਹਨਾਂ ਨੇ ਵੀ ਇਹਦੇ ਵਿੱਚ ਸ਼ਿਰਕਤ ਕੀਤੀ ਔਰ ਜਿੰਨੇ ਵੀ ਇਸ ਏਰੀਆ ਦੇ ਨਾਮਵਰ ਸਕੂਲ ਨੇ ਚਾਹੇ ਉਹ CBSE ਸਕੂਲਸ ਨੇ ਤੇ ICSE ਸਕੂਲਾਂ ਨੇ ਚਾਹੇ ਉਹ ਗਵਰਨਮੈਂਟ ਸਕੂਲਾਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲਾਂ ਨੇ ਸਾਰੇ ਪ੍ਰਿੰਸੀਪਲਸ ਨੇ ਮਿਲ ਕੇ ਅੱਜ ਡੀਜੀ ਸਾਹਿਬ ਦੇ ਨਾਲ ਵਾਅਦਾ ਵੀ ਕੀਤਾ ਔਰ ਆਪਣੇ ਆਪਣੇ ਸਕੂਲ ਦੇ ਵਿੱਚ ਇਸ ਮੁਹਿੰਮ ਨੂੰ ਅੱਗੇ ਲੈ ਜਾਣ ਦਾ ਪ੍ਰੋਮਿਸ ਜਿਹੜਾ ਹੈ ਉਹ ਆਪਣੇ ਦੇਸ਼ ਦੇ ਪ੍ਰਤੀ ਆਪਣੀ ਜਿਹੜੀ ਕਰਤੱਵ ਨਿਸ਼ਠਾ ਹੈ ਉਹਨੂੰ ਅੱਜ ਦੁਹਰਾਇਆ ਇਹ ਪ੍ਰੋਗਰਾਮ ਗੁਰਨਾਨਕ ਦੇਵ ਜੀ ਪਬਲਿਕ ਸਕੂਲ ਪਿਛੇਵੈਂਟ ਦੇ ਪ੍ਰਾਂਗਣ 'ਚ ਹੋਇਆ ਅਸੀਂ ਥੈਂਕਫੁਲ ਹਾਂ ਸਾਡੇ ਡੀਬੀ ਕਾਲਜ ਮੈਨੇਜਿੰਗ ਕਮੇਟੀ ਦੇ ਪ੍ਰਧਾਨ ਆਜਾ ਰਤਨ ਡਾਕਟਰ ਪੂਨਮ ਸੂਰੀ ਜੀ ਦੇ ਜਿਹੜੇ ਹਮੇਸ਼ਾ ਦੇਸ਼ ਭਗਤੀ ਦੀ ਪਾਪਨਾ ਦੇ ਨਾਲ ਉਤਪਰਤ ਰਹਿੰਦੇ ਹਨ ਔਰ ਹਮੇਸ਼ਾ ਆਪਣੇ ਪ੍ਰਿੰਸੀਪਲਸ ਨੂੰ ਆਪਣੇ ਟੀਚਰਸ ਨੂੰ ਔਰ ਆਪਣੇ ਬੱਚਿਆਂ ਨੂੰ ਇੱਕ ਅੱਛਾ ਨਾਗਰਿਕ ਇੱਕ ਦੇਸ਼ਤਾ ਦੇਸ਼ ਭਗਤ ਨਾਗਰਿਕ ਬਣਨ ਲਈ ਪ੍ਰੇਰਿਤ ਕਰਦੇ ਹਨ ਉਹਨਾਂ ਦੀ ਪ੍ਰੇਰਣਾ ਤੋਂ ਪ੍ਰੇਰਿਤ ਹੋ ਕੇ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ ਇਹਦੇ ਵਿੱਚ ਬੱਚਿਆਂ ਨੇ ਨੁੱਕੜ ਨਾਟਕ ਕੀਤਾ ਉਸ ਨੁੱਕੜ ਨਾਟਕ ਦੇ ਰਾਹੀਂ ਦੱਸਿਆ ਗਿਆ ਕਿ ਕਿਵੇਂ ਅਸੀਂ ਇੱਕ ਸ਼ਰਾਬ ਦੀ ਬੋਤਲ ਲਈ ਆਪਣਾ ਵੋਟ ਦੇ ਦੇਨੇ ਹਾਂ ਜਾਂ ਕੁਝ ਚੀਜ਼ਾਂ ਦੇ ਲਈ ਆਪਣਾ ਵੋਟ ਦੇ ਦੇਨੇ ਹਾਂ ਔਰ ਬਾਤ ਨੂੰ ਸਾਨੂੰ ਪਛਤਾਣਾ ਪੈਂਦਾ ਹੈ ਵੋਟ ਦਾ ਅਸਲੀ ਮਤਲਬ ਹੈ ਕਿ ਅਸੀਂ ਆਪਣੇ ਮਨ ਕਰਮ ਤੇ ਨਾਲ ਸੋਚ ਕੇ ਵਿਚਾਰ ਕੇ ਇੱਕ ਸੋਜਵਾਨ ਵਿਅਕਤੀ ਨੂੰ ਇੱਕ ਸੋਜਵਾਨ ਆਪਣੇ ਉਮੀਦਵਾਰ ਨੂੰ ਵੋਟ ਦਈਏ ਤਾਂ ਕਿ ਉਹ ਸਾਡੇ ਦੇਸ਼ ਔਰ ਸਾਡੇ ਆਨ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਦੇ ਭਵਿੱਖ ਨੂੰ ਸੁਰੱਖਿਤ ਕਰ ਸਕੇ ਉਹਨਾਂ ਨੂੰ ਅੱਗੇ ਲੈ ਕੇ ਜਾ ਸਕੇ ਫਿਰ ਬੱਚਿਆਂ ਨੇ ਰਸਤੇ ਦੇ ਵਿੱਚ ਜਦੋਂ ਜੀਸੀ ਸਾਹਿਬ ਆਏ ਇੱਕ ਹਿਊਮਨ ਚੇਨ ਬਣਾਈ ਜਿਹਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਆਓ ਸਾਰੇ ਮਿਲ ਕੇ ਵੋਟ ਕਰੀਏ 21 1 ਜੂਨ ਜਿਹੜਾ ਕਿ ਸਾਡਾ ਦੇ ਦੇ ਜਿਹੜਾ ਮਿੱਥਿਆ ਹੈ 1 ਜੂਨ ਦਾ 1 ਜੂਨ ਵਾਲੇ ਦਿਨ ਅਸੀਂ ਸਾਰੇ ਇਹ ਆਪਣਾ ਕਰਤੱਵ ਸਮਝੀਏ ਕਿ ਆ ਵੀ ਇਹ ਛੋਟੇ-ਛੋਟੇ ਬੱਚਿਆਂ ਨੂੰ ਪ੍ਰੋਮਿਸ ਦਿੱਤਾ ਗਿਆ ਕਿ ਇਹ ਸੀ ਆਪਣਾ ਕਰਤੱਵ ਸਮਝੀਏ ਕਿ ਅਸੀਂ ਆਪਣੇ ਚਾਚਾ ਚਾਚੀ ਦਾਦਾ ਦਾਦੀ ਮੰਮੀ ਪਾਪਾ ਜੋ ਵੀ 18 ਸਾਲ ਤੋਂ ਉੱਪਰ ਸਾਡੇ ਘਰ ਦੇ ਵਿੱਚ ਹਨੀਆਂ ਸਾਡੇ ਰਿਲੇਟਿਵ ਹਨ ਉਹਨਾਂ ਨੂੰ ਡਾਇਰੈਕਟ ਤੌਰ ਤੇ ਜਾਂ ਅੱਜ ਸੋਸ਼ਲ ਮੀਡੀਆ ਦਾ ਜਮਾਨਾ ਹੈ ਫੋਨ ਕਰਕੇ ਉਹਨਾਂ ਨੂੰ ਮੈਸੇਜ ਕਰਕੇ ਉਹਨਾਂ ਨੂੰ ਜਾਗਰੂਕ ਕਰੀਏ ਕਿ ਸਾਡੇ ਵੋਟ ਦੀ ਕੀਮਤ ਕੀ ਹੈ ਔਰ ਉਸ ਵੋਟ ਨੂੰ ਅਸੀਂ ਜ਼ਰੂਰ ਕਰਨਾ ਹੈ ਇਹ ਵਿਸ਼ੇਸ਼ ਤੌਰ ਤੇ ਡੀ ਸੀ ਸਾਹਿਬ ਨੇ ਅੱਜ ਜੋ ਸੰਦੇਸ਼ ਦਿੱਤਾ ਉਹ ਸਾਰੇ ਬੱਚਿਆਂ ਨੇ ਮਿਲ ਕੇ ਉਹਨਾਂ ਨਾਲ ਪ੍ਰਣ ਕੀਤਾ ਕਿ ਅਸੀਂ ਆਪਣੇ ਸਾਰੇ ਰਿਲੇਟਿਵਸ ਨੂੰ ਪਹਿਲੀ ਜੂਨ ਵਾਲੇ ਦਿਨ ਜਗਾਵਾਂਗੇ ਉਠਾਵਾਂਗੇ ਤਿਆਰ ਕਰਾਂਗੇ ਔਰ ਉਹਨਾਂ ਦਾ ਵੋਟ ਪਵਾਵਾਂਗੇ ਇਹ ਡੀ ਸੀ ਸਾਹਿਬ ਦਾ ਪ੍ਰੋਮਿਸ ਕੀਤਾ ਹੈ